ਕੱਲ੍ਹ ਯਾਨੀ ਕਿ 7 ਦਸੰਬਰ ਨੂੰ ਪੰਜਾਬ ਸਿਵਲ ਸਕੱਤਰੇਤ ਸਟਾਫ ਐਸੋਸੀਏਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਾਫੀ ਸਾਲਾਂ ਬਾਅਦ ਇਹ ਚੋਣਾਂ ਹੋ ਰਹੀਆਂ ਨੇ। ਦੋ ਗਰੁੱਪ ਆਹਮਣੇ ਸਾਹਮਣੇ ਹੈ ਤੇ ਇੱਕ ਪਾਸੇ ਖਹਿਰਾ ਗਰੁੱਪ ਹੈ, ਦੂਜੇ ਪਾਸੇ ਆਜ਼ਾਦ ਗਰੁੱਪ ਹੈ। ਤੇ ਅੱਜ ਅਸੀਂ ਆਜ਼ਾਦ ਗਰੁੱਪ ਦੇ ਕੁਝ ਕੁ ਜਿਹੜੇ ਉਮੀਦਵਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਿਸ ਏਜੰਡੇ ਤੇ ਚੋਣਾਂ ਜਿਹੜੀਆਂ ਨੇ ਉਹ ਲੜਨ ਜਾ ਰਹੇ ਨੇ ਤੇ ਕੀ ਆਸ ਹੈ ਉਹਨਾਂ ਨੂੰ ਇਸ ਵਾਰ ਦੀਆਂ ਚੋਣਾਂ ਤੇ। ਪਹਿਲਾਂ ਮਨਦੀਪ ਸਿੰਘ, ਜਿਹੜੇ ਜਨਰਲ ਸਕੱਤਰ ਦੇ ਉਮੀਦਵਾਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਨਦੀਪ ਜੀ, ਕੀ ਮਾਹੌਲ ਹੈ ਤੇ ਚੋਣਾਂ ਹੋਣ ਜਾ ਰਹੀਆਂ ਨੇ ਬਹੁਤ ਸਮੇਂ ਬਾਅਦ, ਕੀ ਕਾਰਨ ਬਣੇ?
ਸਰ, ਕਾਰਨ ਇਦਾਂ ਦੇ ਨੇ ਜੀ ਕਿ ਸਾਨੂੰ ਵੀ ਪਹਿਲਾਂ ਲੱਗਦਾ ਸੀਗਾ ਕਿ ਸ਼ਾਇਦ ਐਸੋਸੀਏਸ਼ਨਾਂ ਇੰਝ ਹੀ ਚੁਣੀਆਂ ਜਾਂਦੀਆਂ ਕਿ ਅਸੀਂ ਕਿਤੇ ਕਮਰੇ 'ਚ ਬਹਿ ਕੇ ਜਾਂ ਕਿਤੇ ਬਾਹਰ ਮੈਦਾਨ 'ਚ ਬਹਿ ਕੇ, ਬਟ ਨਹੀਂ, ਇਹ ਸਾਡਾ ਐਸੋਸੀਏਸ਼ਨ ਦਾ ਸੰਵਿਧਾਨ ਹੀ ਸਾਨੂੰ ਰਾਈਟ ਦਿੰਦਾ ਸੀਗਾ ਜੀ ਕਿ ਅਸੀਂ ਜਿਹੜੀ ਆਪਣੀ ਐਸੋਸੀਏਸ਼ਨ ਹੈ, ਆਪਣੀ ਜਿਹੜੇ ਮੇਰੇ ਨੁਮਾਇੰਦੇ ਨੇ, ਜਿਹੜੇ ਮੇਰੇ EMPLOYEES ਨੇ, ਉਹ ਆਪਣੇ ਵੋਟ ਦਾ ਰਾਈਟ ਯੂਜ਼ ਕਰਦੇ ਹੋਏ ਆਪਣੀ ਐਸੋਸੀਏਸ਼ਨ ਨੂੰ ਚੁਣਨ। ਤਾਂ ਕਰਕੇ ਸਾਡੀ ਇੱਕ ਡਿਮਾਂਡ ਸੀਗੀ ਜੀ, ਇਲੈਕਸ਼ਨ ਹੋਣਾ ਚਾਹੀਦੇ ਹੈ ਕਿ ਬੰਦਾ ਆਪਣਾ ਰਾਈਟ, ਕਿਉਂਕਿ ਜੇ ਮੁਲਕ ਸੰਵਿਧਾਨ ਦੇ ਅਕੋਰਡਿੰਗਲੀ ਚੱਲਦਾ, ਮੇਰੀ ਐਸੋਸੀਏਸ਼ਨ ਦਾ ਸੰਵਿਧਾਨ ਮੈਨੂੰ ਰਾਈਟ ਦਿੰਦਾ, ਇਸ ਕਰਕੇ EMPLOYEES ਨੂੰ ਹੀ ਰਾਈਟ ਮਿਲਣਾ ਚਾਹੀਦੇ ਆ ਕਿ ਜਿਸ ਵੀ ਉਮੀਦਵਾਰ ਨੂੰ ਉਹ ਪਸੰਦ ਕਰਦੇ ਨੇ, ਆਪਣੇ ਨੁਮਾਇੰਦੇ ਦੇ ਤੌਰ ਤੇ ਆਪ ਚੁਣ ਕੇ ਐਸੋਸੀਏਸ਼ਨ ਉਹਨਾਂ ਦੀ ਮੰਗਾਂ ਨੂੰ ਰੱਖਣ ਵਾਸਤੇ ਜਿਹੜੇ ਇਸ ਪਲੇਟਫਾਰਮ ਉਹਨਾਂ ਨੂੰ ਦੇ ਦਵੇ ਜੀ। ਤਾਂ ਕਰਕੇ ਸਰ ਡਿਮਾਂਡ ਸੀਗੀ, ਤਾਂ ਜਿਹੜੀਆਂ ਇਹ ਚੋਣਾਂ ਦਾ ਮਾਹੌਲ ਭਖਿਆ ਜੀ, ਕਿਉਂਕਿ ਅਸੀਂ ਵੀ ਜਦੋਂ ਮੈਨੂੰ 13 ਸਾਲ ਹੋ ਗਏ ਜੀ ਨੌਕਰੀ ਦੇ ਵਿੱਚ ਆਏ, ਅਸੀਂ ਵੀ ਕਦੀ ਇਹ ਚੀਜ਼ਾਂ ਨਹੀਂ ਦੇਖੀਆਂ। ਪਰ ਇਲੈਕਸ਼ਨ ਹੁੰਦੇ ਸੀਗੇ ਪਹਿਲੇ, ਇਹ ਕਿਉਂ ਨਹੀਂ ਹੋਏ? ਜਾਂ ਤੇ ਸਾਡੇ ਧਿਆਨ 'ਚ ਇੰਝ ਸੀਗਾ ਕਿ ਇਹਨਾਂ ਨੇ ਕਦੀ ਜੋ ਸੰਵਿਧਾਨ ਸੀਗਾ ਉਹਨੂੰ ਕਦੀ ਸਾਹਮਣੇ ਨਹੀਂ ਰੱਖਿਆ, ਜਿਹਦੇ ਵਿੱਚ ਇਹ ਚੀਜ਼ਾਂ ਸੀਗੀਆਂ ਕਿ ਹਰ 2 ਸਾਲ ਬਾਅਦ ਇਲੈਕਸ਼ਨ ਹੋਣੇ ਜ਼ਰੂਰੀ ਨੇ। ਇਸ ਕਰਕੇ ਇਲੈਕਸ਼ਨ ਹੋ ਰਹੇ ਨੇ। ਇਲੈਕਸ਼ਨ ਦਾ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਜੀ। ਮੁਲਾਜ਼ਮਾਂ ਵਿੱਚ ਵੀ ਇੱਕ ਉਤਸ਼ਾਹ ਹੈ, ਕਿਉਂਕਿ ਉਹ ਕਾਫੀ ਸਮੇਂ ਤੋਂ ਬਾਅਦ ਇਦਾਂ ਦੀ ਚੀਜ਼ ਦੇਖ ਰਹੇ ਨੇ ਕਿ ਉਹਨਾਂ ਨੂੰ ਵੀ ਇੱਕ ਮੌਕਾ ਮਿਲ ਰਿਹਾ ਕਿ ਅਸੀਂ ਆਪ ਮਤਲਬ ਕਿ ਆਪਣਾ ਰਾਈਟ ਯੂਜ਼ ਕਰਦੇ ਹੋਏ ਆਪਣੇ ਨੁਮਾਇੰਦੇ ਚੁਣੀਏ ਜੀ।
ਇਹ ਤੁਹਾਨੂੰ ਲੱਗਦਾ ਨਹੀਂ ਵੀ ਇਸ ਤੋਂ ਪਹਿਲਾਂ ਜਿਵੇਂ ਉਹ ਏਕਾ ਸੀਗਾ ਸ਼ਾਇਦ, ਉਹ ਤਾਂ ਇਹ ਕਹਿੰਦੇ ਆ ਵੀ ਸਾਰਿਆਂ 'ਚ ਏਕਾ ਸੀਗਾ, ਸਾਰੇ ਸਰਬਸੰਮਤੀ ਨਾਲ ਚੁਣ ਲੈਂਦੇ ਸੀ, ਕੋਈ ਰੌਲਾ ਹੀ ਨਹੀਂ ਸੀਗਾ, ਤੇ ਫਿਰ ਦੋ ਫਾੜ ਕਿਉਂ ਹੋਣਾ ਹੈ?
ਸਰ, ਏਕਾ ਤੇ ਅੱਜ ਵੀ ਹੈਗਾ ਜੀ, ਏਕੇ ਦੀ ਤੇ ਕੋਈ ਗੱਲ ਹੀ ਨਹੀਂ, ਇਹ ਤੇ ਉਹਨਾਂ ਦਾ ਫੈਲਾਇਆ ਹੋਇਆ ਇੱਕ ਏਜੰਡਾ ਹੈ ਜੀ। ਏਕਾ ਕਿਉਂ ਰਹੂਗਾ ਸਰ? ਮੈਨੂੰ ਕਿਸੇ ਨਾਲ ਪਰਸਨਲ ਪ੍ਰੋਬਲਮ ਕੀ ਹੈ? ਮੈਨੂੰ ਕਿਸੇ ਨਾਲ ਪਰਸਨਲੀ ਕੁਝ ਨਹੀਂ ਹੈਗੀ। ਮੈਂ ਤੇ ਇਹ ਗੱਲ ਚਾਹੁੰਦਾ ਕਿ ਯਾਰ ਜੋ ਮੇਰਾ ਕਨਸਟੀਟਿਊਸ਼ਨ ਮੈਨੂੰ ਰਾਈਟ ਦਿੰਦਾ ਪਿਆ, ਮੈਨੂੰ ਕਮ ਸੇ ਕਮ ਮੇਰਾ ਰਾਈਟ ਐਕਸਰਸਾਈਜ਼ ਕਰਨ ਦਾ ਮੌਕਾ ਤਾਂ ਮਿਲੇ। ਅਸੀਂ ਤੇ ਇਸ ਚੀਜ਼ ਦੇ ਆਂਦੇ ਸੀ, ਇਸ ਕਰਕੇ ਏਕਾ ਅੱਜ ਵੀ ਹੈਗਾ ਜੀ। ਮੁਲਾਜ਼ਮਾਂ ਨਾਲ ਅਸੀਂ ਅੱਜ ਵੀ ਖੜ੍ਹੇ ਆ, ਮੁਲਾਜ਼ਮਾਂ ਦੀ ਜੋ ਡਿਮਾਂਡਾਂ ਹੈਗੀਆਂ ਉਹਨਾਂ ਵਾਸਤੇ ਅੱਜ ਵੀ ਖੜ੍ਹੇ ਆ। ਪਰ ਸਾਨੂੰ ਇੱਦਾਂ ਸੀਗਾ ਕਿ ਜੋ ਐਸੋਸੀਏਸ਼ਨ Secretariat ਦੀ ਐਸੋਸੀਏਸ਼ਨ ਹੈ, ਉਹਨੂੰ ਜੋ ਇੱਥੋਂ ਦੇ EMPLOYEES ਦੀ ਜਿਹੜੀਆਂ ਪ੍ਰੋਬਲਮਸ ਨੇ, ਕਿਉਂਕਿ ਅਦਾਰੇ ਵਾਈਜ਼ ਵੀ ਸਰ ਕੁਝ ਪ੍ਰੋਬਲਮਸ ਹੁੰਦੀਆਂ, ਜਨਰਲ ਪ੍ਰੋਬਲਮਸ ਤੋਂ ਇਲਾਵਾ ਅਦਾਰੇ ਵਾਈਜ਼ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਪ੍ਰੋਬਲਮਸ ਨੂੰ ਜਿਹੜੀ ਸਾਡੀ ਐਸੋਸੀਏਸ਼ਨ ਹੈ ਉਹ ਪ੍ਰੋਪਰਲੀ ਮਤਲਬ ਕਿ ਰੀਪ੍ਰਜੈਂਟ ਨਹੀਂ ਕਰ ਪਾਉਂਦੀ। ਅਸੀਂ ਉਹਨਾਂ ਨੂੰ ਬਾਰ-ਬਾਰ ਰਿਕੁਐਸਟ ਵੀ ਕਰਦੇ ਰਹਿੰਦੇ ਹਾਂ ਕਿ ਜੋ ਇੱਥੋਂ ਦੇ ਮੁਲਾਜ਼ਮ ਦੀ ਪ੍ਰੋਬਲਮ ਹੈ, ਜਿਵੇਂ ਸੀਨੀਅਰ ਅਸਿਸਟੈਂਟ ਦੇ ਵਰਕਲੋਡ ਨੂੰ ਲੈ ਕੇ ਸਕੱਤਰੇਤ ਦੇ ਵਿੱਚ ਪ੍ਰੋਬਲਮਸ ਨੇ, ਅਸਿਸਟੈਂਟ ਜਿਹੜੇ ਕਲਰਕ ਤੋਂ ਅਸਿਸਟੈਂਟ ਬਣ ਰਹੇ ਨੇ, ਉਹ ਵੱਡੇ ਪੱਧਰ ਤੇ ਰਿਵਰਸਨਾਂ ਲੈ ਰਹੇ ਨੇ ਧੜਾ ਧੜ, ਉਹ ਵੀ ਇੱਕ ਪ੍ਰੋਬਲਮ ਹੈ।
ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਡਾ ਸੀਗਾ ਕਿ ਠੀਕ ਹੈ, ਜਨਰਲ ਜਿਹੜੀ ਪ੍ਰੋਬਲਮ ਹੈ, OPS ਦਾ ਮੁੱਦਾ ਸਰ, 15/1/15 ਦਾ ਮੁੱਦਾ ਹੈ, ਸੈਂਟਰ ਸਕੇਲਾਂ ਦਾ ਮੁੱਦਾ ਹੈ, ਉਹਨਾਂ ਵਾਸਤੇ ਤੇ ਅਸੀਂ ਖੜ੍ਹੇ ਹਾਂ। ਬਟ ਜਿਹੜੀ ਆਹ ਚੀਜ਼ ਹੈ ਕਿ ਜਿਹੜਾ ਇੱਥੋਂ ਦਾ ਮੁਲਾਜ਼ਮ ਜਿਹੜੀ ਪ੍ਰੋਬਲਮ ਫੇਸ ਕਰਦਾ, ਕਮ ਸੇ ਕਮ ਉਹ ਵੀ ਜਿਹੜੀ ਐਸੋਸੀਏਸ਼ਨ ਹੈ ਉਹ ਕੰਪੀਟੈਂਟ ਅਥਾਰਟੀ ਤੱਕ ਰੱਖੇ। ਇਸੇ ਚੀਜ਼ ਕਾਰਨ ਸਰ ਅਸੀਂ ਇਹ ਚੀਜ਼ ਨੂੰ ਉਠਾਇਆ। ਸਾਡਾ ਕੋਈ ਮੰਤਵ ਨਹੀਂ ਹੈਗਾ ਕਿ ਅਸੀਂ ਦੋ ਫਾੜ ਕਰੀਏ, ਅਸੀਂ ਮੁਲਾਜ਼ਮਾਂ ਦੇ ਵਿੱਚ ਫੁੱਟ ਪਾਈਏ। ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ, ਹਮੇਸ਼ਾ ਖੜ੍ਹੇ ਹਾਂ, ਫੀਲਡ ਦੇ ਮੁਲਾਜ਼ਮ ਦੇ ਨਾਲ ਵੀ ਮੋਢਾ ਨਾਲ ਮੋਢੇ ਲਾ ਕੇ ਖੜ੍ਹੇ ਹਾਂ। ਜਦੋਂ ਜ਼ਰੂਰਤ ਹੋਊਗੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਬਟ ਜਿਹੜੀ ਮੇਰੀ ਇਸ ਅਦਾਰੇ ਦੀ ਮੇਰੀ ਆਪਣੀ ਪ੍ਰੋਬਲਮ ਹੈ, ਉਸ ਪ੍ਰੋਬਲਮ ਨੂੰ ਹੀ ਫੋਕਸ ਕਰਦੇ ਹੋਏ ਅਸੀਂ ਜਿਹੜਾ ਸਾਡਾ ਆਜ਼ਾਦ ਗਰੁੱਪ ਹੈ ਇਸ ਇਲੈਕਸ਼ਨ ਨੂੰ ਲੜ ਰਿਹਾ ਕਿ ਸਾਡੀ ਪ੍ਰਾਇਓਰਟੀ ਹੋਊਗੀ ਕਿ ਜਿਹੜਾ ਸਕੱਤਰਤ ਦੇ ਮੁਲਾਜ਼ਮ ਦੀਆਂ ਆਪਣੀ ਪ੍ਰੋਬਲਮਸ ਨੇ, ਉਸ ਤੋਂ ਇਲਾਵਾ ਜਿਹੜੀਆਂ ਜਨਰਲ ਪ੍ਰੋਬਲਮਸ ਨੇ ਉਹਨਾਂ ਵਾਸਤੇ ਅਸੀਂ ਹਮੇਸ਼ਾ ਖੜ੍ਹਾ ਹੋਵਾਂਗੇ। ਇਸੇ ਆਸ ਦੇ ਵਿੱਚ ਸਰ ਅਸੀਂ ਇਲੈਕਸ਼ਨ ਵਾਸਤੇ ਕਿਹਾ ਸੀ, ਅਸੀਂ ਕੋਈ ਦੋ ਫਾੜ ਨਹੀਂ ਕਰਨਾ ਚਾਹੁੰਦੇ, ਨਾ ਹੀ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਹੈ, ਨਾ ਹੀ ਕਿਸੇ ਪੋਲੀਟੀਕਲ ਪਾਰਟੀ ਨਾਲ ਸਾਡਾ ਮਕਸਦ ਹੈ। ਮੈਂ ਮੁਲਾਜ਼ਮ ਹੈ, ਜੇਕਰ ਮੁਲਾਜ਼ਮਾਂ ਦੇ ਵਿੱਚ ਯੂਨਿਟੀ ਨਹੀਂ ਹੋਊਗੀ ਤੇ ਅਸੀਂ ਕਦੇ ਵੀ ਜਿਹੜੇ ਆਪਣੇ ਮੁੱਦੇ ਨੇ ਉਹ ਸੋਲਵ ਨਹੀਂ ਕਰਵਾਵਾਂਗੇ ਸਰ।
ਮੈਮ ਪ੍ਰੀਤੀ ਖਟਾਣਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਸੀਨੀਅਰ ਮੀਤ ਪ੍ਰਧਾਨ ਦੇ ਉਮੀਦਵਾਰ ਨੇ। ਮੈਮ, ਡਿਮਾਂਡਸ ਕੀ ਕੀ ਹੈ? ਤੇ ਜਿਵੇਂ ਤੁਹਾਡੇ ਸਾਥੀ ਦੱਸ ਰਹੇ ਨੇ ਬਹੁਤ ਸਾਰੀਆਂ ਗੱਲਾਂ, ਇਹ ਵੀ ਮੈਨੂੰ ਦੱਸੋ ਕਿ ਜਿਹੜਾ ਦੂਜਾ ਗਰੁੱਪ ਆ ਉਹ ਕਹਿ ਰਿਹਾ ਵੀ ਇਹ ਤਾਂ ਸਰਕਾਰ ਦੀ ਇੱਕ ਕੋਝੀ ਚਾਲ ਹੈ, ਉਹਨਾਂ ਨੇ ਗਰੁੱਪ ਖੜਾ ਕੀਤਾ ਹੈ, ਪੋਸਟਰਾਂ ਦੇ ਰੰਗ ਵੀ ਉਹਨਾਂ ਸਰਕਾਰ ਦੇ ਨਾਲ ਦੇ ਹੈ ਤੇ ਉਹੀ ਸਾਰਾ ਕੁਝ ਹੋ ਰਿਹਾ।
ਇੰਜ ਤਾਂ ਸਰ ਕੱਲ੍ਹ ਪੱਗਾਂ ਵੀ ਸਰਕਾਰ ਦੇ ਨਾਲ ਦੀਆਂ ਸੀਗੀਆਂ, ਇੱਦਾਂ ਅਸੀਂ ਉਹਨਾਂ ਨੂੰ ਵੀ ਕਹਿ ਸਕਦੇ, ਬਟ ਸਾਡਾ ਕੋਈ ਇੱਦਾਂ ਬਲੇਮ ਗੇਮ ਨਹੀਂ ਹੈ। ਸਾਡਾ ਕੀ ਹੈ ਕਿ ਅਸੀਂ ਬੈਨੀਫਿਟ ਲਈ, ਬੈਟਰਮੈਂਟ ਲਈ ਕਹਿ ਰਹੇ। ਜਨਰਲ ਜੋ ਸਾਡੀ ਕੰਡੀਸ਼ਨਸ ਹੈ, ਠੀਕ ਹੈ, ਸਾਡੀ ਓਵਰਆਲ ਜੋ ਹੈ ਸਟੇਟ ਦੇ ਨਾਲ ਜੋ ਸਾਡੀ ਪ੍ਰੋਬਲਮਸ ਹੈ ਉਹ ਹੈ, ਲੇਕਿਨ ਜੋ ਇੱਥੇ ਦੀ ਵਰਕਿੰਗ ਕੰਡੀਸ਼ਨਸ ਹੈ, ਬੀਇੰਗ ਅ ਸੁਪਰੀਮ ਆਫਿਸ, ਇਹ ਸੁਪਰੀਮ ਆਫਿਸ ਹੈ, ਅਸੀਂ ਇੱਥੇ ਜੌਬ ਕੀਤੀ ਹੈ, 13 ਸਾਲ ਹੋ ਗਏ, ਬਟ ਜੋ ਪ੍ਰੋਬਲਮਸ ਅਸੀਂ ਜਾ ਰਹੇ ਫੇਸ ਕਰ ਰਹੇ ਹਾਂ, ਉਹ ਚੀਜ਼ਾਂ ਨੂੰ ਅਸੀਂ ਅੱਗੇ ਕਰ ਰਹੇ ਹਾਂ। ਅਸੀਂ ਅੱਗੇ ਉਹਨਾਂ ਨੂੰ ਕਿਹਾ, ਰਿਕੁਐਸਟ ਵੀ ਕੀਤੀ, ਜਦੋਂ ਸਾਡੀ ਚੀਜ਼ ਦੀ ਸੁਣਵਾਈ ਨਹੀਂ ਹੋਈ, ਉਹਨੂੰ ਕੋਈ ਅੱਗੇ ਪੁੱਟ ਫਾਰਵਰਡ ਨਹੀਂ ਕੀਤਾ, then ਅਸੀਂ ਸੋਚਿਆ ਕਿ ਕਿਉਂ ਨਹੀਂ ਅਸੀਂ ਆਪ ਹੈ ਨਾ ਇਨੀਸ਼ੀਏਟਿਵ ਲਈਏ, ਅਸੀਂ ਕੁਝ ਕਰੀਏ। ਜੇ ਹੁਣ ਇਹ ਇਲੈਕਸ਼ਨਸ ਹੈ, ਆਪਣੀ ਕੰਟਰੀ ਹੈ, ਇੱਥੇ ਵੀ ਇਲੈਕਸ਼ਨ ਹੁੰਦੇ, ਇਲੈਕਸ਼ਨ ਹੋਣੇ ਕੋਈ ਬੁਰੀ ਗੱਲ ਨਹੀਂ ਹੈ। ਠੀਕ ਹੈ, ਤੁਹਾਨੂੰ ਰਾਈਟ ਮਿਲ ਰਿਹਾ, ਤੁਸੀਂ ਆਪਣੇ ਪੁਆਇੰਟ ਰੱਖੋ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਅਸੀਂ ਜਸਟੀਫਾਈ ਕਰ ਰਹੇ ਹਾਂ, ਤੁਹਾਨੂੰ ਲੱਗ ਰਿਹਾ ਕਿ ਇਹ ਕਰਨਗੇ, ਸਾਨੂੰ ਤੁਹਾਨੂੰ ਹੈ ਨਾ ਵੋਟ ਕਰਨਾ ਚਾਹੀਦਾ। ਅਸੀਂ ਫੀਮੇਲ ਦੀ ਬਹੁਤ ਸਾਰੀ ਪ੍ਰੋਬਲਮਸ ਹੈ ਸਰ, ਜਿਵੇਂ ਹੁਣ ਸੈਂਟਰ ਦੇ ਸਕੇਲਸ ਹੈ, ਅਸੀਂ ਉਹਨਾਂ ਦੇ ਰਿਗਾਰਡਿੰਗ ਕਹਿ ਰਹੇ ਕਿ ਸਾਨੂੰ ਵੀ ਸਕੇਲਸ ਜੇ ਤੁਸੀਂ ਅੱਧੇ ਹੈ ਨਾ ਸਾਡੇ 'ਤੇ ਇੰਪਲੀਮੈਂਟ ਕੀਤਾ, ਸਾਨੂੰ ਫੈਸਿਲਿਟੀਜ਼ ਵੀ ਦਿਓ। ਸੈਂਟਰਲ Secretariat, ਸੈਂਟਰਲ ਗਵਰਨਮੈਂਟ ਦਾ ਕੀ ਹੈ ਕਿ 2 ਸਾਲ ਦੀ CCL ਹੈ, ਸਾਨੂੰ 1 ਸਾਲ ਦੀ CCL ਦਿੰਦੇ ਹੋ। ਇੱਥੇ ਰੈਸਟ ਰੂਮਸ ਨਹੀਂ ਹੈ ਲੇਡੀਜ਼ ਦੇ ਕੋਈ, ਇੱਥੇ ਰੀਕ੍ਰੀਏਸ਼ਨਲ ਨਹੀਂ ਹੈ, ਸਟ੍ਰੈਸ ਬਹੁਤ ਜ਼ਿਆਦਾ ਹੈ, ਵੀਕਐਂਡਸ ਵੀ ਲੱਗਦੇ ਹੈ, ਅਗਰ ਕਹੋ ਤਾਂ ਰਾਤ ਨੂੰ ਵੀ ਆਫਿਸ 'ਚ ਵੀ ਆਫਿਸ ਲੇਟ ਆਫਿਸ ਹੈ, ਲੇਟ ਆਵਰਸ ਹੈ, ਬਟ ਸਾਨੂੰ ਫੈਸਿਲਿਟੀਜ਼ ਨਹੀਂ ਮਿਲ ਰਹੀਆਂ। ਉਹ ਅਸੀਂ ਕਹਿੰਦੇ ਹਾਂ ਕਿ ਜੋ ਇੱਥੇ ਜੇ ਵਰਕ ਐਨਵਾਇਰਮੈਂਟ ਅੱਛਾ ਹੋਏਗਾ, ਜੇ ਇੱਥੇ ਉਹ ਬੈਟਰਮੈਂਟ ਹੋਏਗੀ, ਹੋਰ ਲੋਕਾਂ ਦੇ ਜੋ ਸਟ੍ਰੈਸ ਲੈਵਲ ਹੈ ਉਹ ਮੈਨੇਜ ਹੋਏਗਾ, ਤੇ ਫਿਰ ਹੀ ਜਾ ਕੇ ਮਤਲਬ ਬੈਟਰਮੈਂਟ ਐਸੋਸੀਏਸ਼ਨ ਹੈ Secretariat ਦੀ, ਤਾਂ Secretariat ਦੇ ਲੋਕਾਂ ਦੇ ਬੈਟਰਮੈਂਟ ਲਈ ਕਰਨਾ ਚਾਹੀਦਾ।
ਬਾਈ ਜੀ, ਤੁਸੀਂ ਦੱਸੋ ਕੀ ਨਾਮ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ? ਜੇਕਰ ਤੁਹਾਨੂੰ ਕਾਮਯਾਬੀ ਨਾ ਮਿਲੀ ਤੇ ਫਿਰ ਉਸ ਤੋਂ ਬਾਅਦ ਫਿਰ ਜੇ ਉਹੀ ਗਰੁੱਪ ਫਿਰ ਦੁਬਾਰੇ ਉਹਨਾਂ ਉਹੀ ਅਹੁਦੇ ਸੰਭਾਲਦਾ ਹੈ, ਫਿਰ ਤੁਹਾਡਾ ਰੋਲ ਕੀ ਰਹੂ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੈਂ ਸੰਯੁਕਤ ਵਿੱਤ ਸਕੱਤਰ ਦੀ ਅਸਾਮੀ ਲਈ ਜਿਹੜਾ ਹੈ ਆਪਣਾ ਨਾਮਜ਼ਦਗੀ ਭਰੀ ਹੋਈ ਹੈ। ਚਲੋ, ਇਹ ਤਾਂ ਹਾਰ ਜਿੱਤ ਤਾਂ ਲੱਗੀ ਰਹਿੰਦੀ ਹੈ। ਇੱਕ ਪਾਰਟੀ ਜਿੱਤੇਗੀ, ਇੱਕ ਗਰੁੱਪ ਜਿੱਤੇਗਾ, ਉਹ 'ਚ ਹੋ ਸਕਦਾ ਕੁਝ ਮੈਂਬਰ ਜਿੱਤ ਜਾਣ, ਇੱਕ ਮਿਕਸਡ ਫਾਰਮ ਵੀ ਬਣ ਸਕਦੀ ਹੈ। ਪਰ ਗੱਲ ਇਹ ਹੈ ਕਿ ਅਸੀਂ ਆਪਣੀ ਜਿਹੜੀ ਆ ਜੰਗ ਉਹ ਲੜਦੇ ਰਵਾਂਗੇ। ਅਸੀਂ ਪਹਿਲਾਂ ਵੀ ਜਿਹੜੀਆਂ ਡਿਮਾਂਡਸ ਆ ਉਹ ਐਪਲੀਕੇਸ਼ਨ ਦੇ ਥਰੂ ਸਕੱਤਰੇਤ ਪ੍ਰਸ਼ਾਸਨ ਨੂੰ ਦਿੰਦੇ ਰਹੇ ਹਾਂ, ਬਟ ਇੱਕ ਪਲੇਟਫਾਰਮ ਨਾ ਹੋਣ ਕਰਕੇ ਸਾਨੂੰ ਕੋਈ ਉਹਦੇ ਵਿੱਚ ਸਕਸੈਸ ਨਹੀਂ ਮਿਲ ਪਾ ਰਹੀ। ਜੇ ਅਸੀਂ ਨਹੀਂ ਵੀ ਜਿੱਤਦੇ ਤਾਂ ਅਸੀਂ ਉਹ ਆਪਣੀ ਜਿਹੜੀ ਜੰਗ ਹੈ ਉਹਨੂੰ ਜਾਰੀ ਰੱਖਾਂਗੇ। ਅਸੀਂ ਯੂਨੀਅਨ 'ਤੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਆਪਣੇ ਮੰਗ ਪੱਤਰ ਭੇਜ ਕੇ ਉਹਨਾਂ ਨੂੰ ਐਟਲੀਸਟ ਜਿਹੜੇ ਸਾਡੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਪੁਆਇੰਟਸ ਹੈਗੇ ਆ, ਉਸ ਦੇ ਲਈ ਸਾਰਿਆਂ ਨੂੰ ਇੱਕ EMPLOYEES ਨੂੰ ਇਕੱਠੇ ਕਰਕੇ ਯੂਨੀਅਨ 'ਤੇ ਦਬਾਅ ਬਣਾਵਾਂਗੇ ਕਿ ਇਹ ਸਕੱਤਰੇਤ ਪ੍ਰਸ਼ਾਸਨ ਅੱਗੇ ਜਾਂ ਜਿਹੜੇ ਵੀ ਮਹਿਕਮਿਆਂ ਦੇ ਨਾਲ ਸੰਬੰਧਿਤ ਨੇ ਉਹਨਾਂ 'ਤੇ ਰੱਖੇ ਅਤੇ ਉਹਨਾਂ 'ਤੇ ਕੰਮ ਕਰਨ ਦੀ ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੈਸ਼ਰ ਬਣਾਈਏ ਉਹਨਾਂ 'ਤੇ ਕਿ ਐਂ ਨਹੀਂ ਕਿ ਉਹ 2 ਸਾਲ ਅਵੇਸਲੇ ਹੀ ਕਰ ਦੇਣ। ਬਾਕੀ ਇਹ ਇਲੈਕਸ਼ਨ ਦਾ ਦੌਰ ਸ਼ੁਰੂ ਹੋ ਗਿਆ। 2 ਸਾਲ ਲਈ ਜਿਹਨੂੰ ਕਾਰਗੁਜ਼ਾਰੀ ਨਹੀਂ ਪਸੰਦ ਆਏਗੀ, ਉਹ ਅਗਲੇ 2 ਸਾਲ ਜੇ ਅਸੀਂ ਜਿੱਤਦੇ ਆ ਸਾਨੂੰ ਰਿਪਲੇਸ ਕਰ ਲੇਗਾ, ਜੇ ਉਹ ਜਿੱਤਦੇ ਆ ਤਾਂ ਲੋਕ ਫਿਰ ਉਹਨਾਂ ਨੂੰ ਰਿਪਲੇਸ ਕਰ ਲੈਣਗੇ। ਇਹਦੇ ਵਿੱਚ ਕੋਈ ਮੇਰੇ ਹਿਸਾਬ ਨਾਲ ਮਾੜੀ ਗੱਲ ਨਹੀਂ ਹੈ। ਹਾਂਜੀ।
ਤੁਸੀਂ ਦੱਸੋ ਕਿ ਤੁਸੀਂ ਕੀ ਕਹਿਣਾ, ਤੁਸੀਂ ਜਾਂਦੇ ਜਾਂਦੇ ਕੀ ਕਹੋਗੇ? ਜਿਵੇਂ ਹੁਣ ਉਹ ਕਹਿ ਰਹੇ ਆ ਵੀ ਸਰਕਾਰ ਵੱਲੋਂ ਹੀ ਇਹ ਸਭ ਕੁਝ, ਵੀ ਉਹਨਾਂ ਨੇ ਚਾਲ ਖੇਡੀ ਹੈ, ਤੇ ਸਰਕਾਰ ਨੂੰ ਵੈਸੇ ਤੁਹਾਨੂੰ ਕੀ ਲੱਗਦਾ ਕੋਈ ਫਾਇਦਾ ਹੋਊਗਾ ਇਹਨਾਂ ਚੋਣਾਂ ਦੇ ਨਾਲ, ਕੋਈ ਫਾਇਦਾ ਨੁਕਸਾਨ? ਕਿਉਂਕਿ ਅਲਟੀਮੇਟਲੀ ਤੁਸੀਂ ਸਰਕਾਰ ਦੇ ਖਿਲਾਫ ਹੀ ਧਰਨੇ ਜਿਹੜੇ ਲਾਉਂਦੇ ਹੋ।
ਹਾਂਜੀ ਸਰ, ਸਰਕਾਰ ਨਾਲ ਤੇ ਦੇਖੋ ਸਰਕਾਰ ਨੂੰ ਇਹਦਾ ਕਿਆ ਫਾਇਦਾ ਹੋਊਗਾ ਜੀ? ਇਹ ਤੇ ਉਹਨਾਂ ਦਾ ਇੱਕ ਚੱਕਿਆ ਹੋਇਆ ਏਜੰਡਾ ਹੈ ਕਿ ਅਸੀਂ ਸਰਕਾਰ ਦੇ ਪਲਾਂਟ ਕੀਤੇ ਹੋਏ ਬੰਦੇ ਆ ਜੀ। ਹੁਣ ਸਰ ਮੈਂ EMPLOYEE ਹਾਂ ਜੀ, ਮੈਂ ਖੁਦ ਮਤਲਬ ਕਿ ਐਸੋਸੀਏਸ਼ਨ ਦਾ ਹਿੱਸਾ ਰਿਹਾ ਜੀ, ਤੇ ਮੈਂ ਦੱਸੋ ਜੇ ਸਰਕਾਰ ਦਾ ਬੰਦਾ ਹੈ ਤੇ ਮੈਂ ਮਤਲਬ ਕਿ ਐਸੋਸੀਏਸ਼ਨ ਦੇ ਵਿੱਚ ਰਹਿੰਦੇ ਹੋਏ ਕਿਉਂ ਇੱਦਾਂ ਦੀ ਗਲਤ ਕੰਮ ਕਰੂੰਗਾ? ਇਸ ਕਰਕੇ ਸਰ ਮੈਂ ਪਹਿਲੇ ਨੰਬਰ ਦੇ ਉੱਤੇ ਇੱਕ EMPLOYEE ਹਾਂ ਜੀ। ਜਿਹੜੀ ਮੇਰੀ ਮੇਨ ਹੈ, ਜੋ ਮੇਰੀ EMPLOYEE ਦੀ ਪ੍ਰੋਬਲਮ ਹੈ, ਮੇਰੇ ਸਾਥੀਆਂ ਦੀ ਪ੍ਰੋਬਲਮ ਹੈ, ਮੈਂ ਉਹਨੂੰ ਦੇਖੂੰਗਾ। ਮੇਰਾ ਕਿਸੇ ਪਾਰਟੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਜੇ ਉਹ ਮਰਜ਼ੀ ਪਾਰਟੀ ਹੋਵੇ। ਮੇਰੇ ਵਾਸਤੇ ਤੇ ਉਹ ਪਾਰਟੀ ਚੰਗੀ ਹੈ ਜਿਹੜੇ ਜੋ ਮੇਰੇ ਮੁੱਦੇ ਨੇ, ਮੇਰੇ ਮੁੱਦਿਆਂ ਨੂੰ ਸੋਲਵ ਆਊਟ ਕਰਦੀ ਹੈ। ਇਸ ਕਾਰਨ ਜਿਹੜਾ ਆਹ ਇਲੈਕਸ਼ਨ ਹੈ, ਇਸ ਇਲੈਕਸ਼ਨ ਨਾਲ ਅਸੀਂ ਗੱਲ ਕਰੀਏ ਕਿ ਸਰਕਾਰ ਨੂੰ ਕੋਈ ਨੁਕਸਾਨ ਹੈ ਜਾਂ ਫਾਇਦਾ, ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਬਟ ਇਹ ਜ਼ਰੂਰ ਹੈ ਕਿ ਸਕੱਤਰੇਤ ਦਾ ਜਿਹੜਾ ਮੁਲਾਜ਼ਮ ਹੈ, ਉਹਨੂੰ ਜਿਹੜਾ ਆਪਣਾ ਸੰਵਿਧਾਨਿਕ ਅਧਿਕਾਰ ਹੈ ਆਪਣੇ ਨੁਮਾਇੰਦੇ ਚੁਣਨ ਦਾ, ਉਹ ਜਿਹੜਾ ਨੁਮਾਇੰਦੇ ਚੁਣਨ ਦਾ ਅਧਿਕਾਰ ਉਹ ਐਕਸਰਸਾਈਜ਼ ਕਰਦੇ ਹੋਏ ਆਪਣੇ ਨੁਮਾਇੰਦੇ ਚੁਣੂਗਾ, ਤੇ ਜੋ ਉਹਦੀਆਂ ਪ੍ਰੋਬਲਮਸ ਨੇ ਆਪਣੇ ਕੰਮ ਨੂੰ ਲੈ ਕੇ, ਪ੍ਰਮੋਸ਼ਨ ਨੂੰ ਲੈ ਕੇ, ਫਾਈਨੈਂਸ਼ੀਅਲ ਨੂੰ ਲੈ ਕੇ, ਹੋਰ ਕਈ ਤਰੀਕੇ ਦੇ ਮੁੱਦੇ ਨੇ, ਜਿਹੜਾ ਟ੍ਰੇਨਿੰਗ ਦਾ ਮੁੱਦਾ ਹੈ, ਉਹ ਸਾਰੇ ਮੁੱਦਿਆਂ ਨੂੰ ਉਹ ਮਤਲਬ ਕਿ ਉਹਨਾਂ ਨੂੰ ਵੋਟ ਕਰੂਗਾ। ਤੇ ਉਸ ਤਰੀਕੇ ਨਾਲ ਐਸੋਸੀਏਸ਼ਨ ਦੇ ਪਲੇਟਫਾਰਮ ਤੇ ਜਿੱਥੇ ਮੁੱਦੇ ਅਸੀਂ ਹੁਣ ਤੱਕ ਆਪਣੇ ਲੈਵਲ ਤੇ ਚੱਕਦੇ ਰਹੇ ਹਾਂ, ਉਹ ਐਸੋਸੀਏਸ਼ਨ ਦਾ ਪਲੇਟਫਾਰਮ 'ਚ ਯੂਜ਼ ਕਰਦੇ ਹੋਏ ਉਹਨਾਂ ਮੁੱਦਿਆਂ ਨੂੰ ਅਸੀਂ ਸਰਕਾਰ ਕੋਲ, ਆਪਣੀ ਐਡਮਿਨਿਸਟ੍ਰੇਸ਼ਨ ਕੋਲ ਚੱਕਾਂਗੇ ਔਰ ਉਹਨਾਂ ਨੂੰ ਸੋਲਵ ਕਰਾਉਣ ਦੀ ਪੁਰਜ਼ੋਰ ਕੋਸ਼ਿਸ਼ ਕਰਾਂਗੇ ਔਰ ਕਰਵਾਵਾਂਗੇ ਜੀ ਸਰ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਅਸੀਂ ਗੱਲਬਾਤ ਕੀਤੀ ਹੈ ਜਿਹੜੇ ਆਜ਼ਾਦ ਗਰੁੱਪ ਦੇ ਉਮੀਦਵਾਰ ਨੇ, ਤੇ ਕੱਲ ਨੂੰ ਚੋਣਾਂ ਹੋਣਗੀਆਂ, ਫੈਸਲਾ ਹੋਊਗਾ। Secretariat ਦੇ ਤਮਾਮ ਜਿਹੜੇ ਮੁਲਾਜ਼ਮ ਨੇ ਉਹ ਆਪਣਾ ਵੋਟ ਪਾ ਕੇ ਇਹ ਦੱਸਣਗੇ ਕਿ ਉਹ ਕਿਹਨਾਂ ਨੂੰ ਚਾਹੁੰਦੇ ਨੇ ਉਹ ਜ਼ਿੰਮੇਵਾਰੀ ਦੇਣੀ ਕਿ ਜਿਹੜੇ ਉਹ ਲੋਕ ਨੇ ਉਹਨਾਂ ਦੇ ਜਿਹੜੇ ਹੱਕਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਲੜ ਸਕਣ, ਸੰਘਰਸ਼ ਕਰ ਸਕਣ। ਤੇ ਪਿੱਛੇ ਤੁਸੀਂ ਦੇਖ ਹੀ ਰਹੇ ਹੋ, ਅਸੀਂ ਮਿੰਨੀ Secretariat ਖੜੇ ਹਾਂ ਜਿੱਥੇ ਦੋਵੇਂ ਜਿਹੜੇ ਗਰੁੱਪ ਸਾਹਮਣੇ ਸਾਹਮਣੇ, ਦੋਵਾਂ ਦੇ ਬੈਨਰਸ ਜਿਹੜੇ ਨੇ ਲੱਗੇ ਹੋਏ ਨੇ, ਜਿਹੜੇ ਚੋਣ ਮੈਦਾਨ 'ਚ ਉਤਰੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.